ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਇਹ ਇੱਕ ਹੋਰ ਮੇਰਾ ਨਵਾਂ ਵਲੌਗ। ਤੇ ਅੱਜ ਅਸੀਂ ਸਵੇਰ ਦੇ ਜਾਂਦੇ ਸ਼ਹਿਰ, ਮਤਲਬ ਕਿ ਸਵੇਰ ਦੇ ਸੋਚਣ ਦੇ ਸ਼ਹਿਰ ਚੱਲੀਏ, ਸ਼ਹਿਰ ਚੱਲੀਏ, ਜਿਹੜਾ ਸਮਾਨ ਲਿਆਉਣ ਵਾਲਾ ਲੈ ਆਈਏ। ਤੇ ਹੁਣ ਸ਼ਾਮ ਨੂੰ ਸਾਡਾ ਟਾਈਮ ਲੱਗਾ, ਹੁਣ ਅਸੀਂ ਮਾਂ ਪੁੱਤ ਜਾਂਦੇ ਆ ਦੋਨੇ ਸ਼ਹਿਰ। ਤੇ ਗਰੋਸਰੀ ਖਤਮ ਆ, ਉਹ ਲੈ ਕੇ ਆਵਾਂਗੇ। ਇੱਧਰ ਦੇਖਿਓ, ਗਰੋਸਰੀ ਖਤਮ ਆ, ਉਹ ਲਿਆਵਾਂਗੇ। ਆ ਸਾਰੀ ਜ਼ਮੀਨ ਦੇਖੋ, ਮਤਲਬ ਕਿ ਜਿੰਨੀ ਆ ਨਾ, ਇਹ ਸਾਰੀ ਇੱਥੇ ਮਤਲਬ ਕਿ ਬਾਬਾ ਵਡਭਾਗ ਸਿੰਘ ਜੀ ਦੀ ਬਣੀ ਆ ਨਾ ਇਹ। ਆ ਜਿੰਨੇ ਮਤਲਬ ਕਿ ਇੱਧਰ ਵੀ ਖੇਤ ਆ ਸਾਰੇ, ਕਿੰਨੇ ਸੌ ਕਿੱਲਾ ਆ ਇਹੋ। ਇੱਧਰ ਵੀ ਆ, ਇੱਧਰਲੀ ਸਾਈਡ ਵੀ। ਇਹ ਦੋਨੇ ਮਤਲਬ ਕਿ ਰੋਡ ਦੇ ਜਿਹੜੇ ਦੋਨੇ ਸਾਈਡ ਤੇ ਖੇਤ ਲੱਗਣ ਦੇ ਆ ਨਾ, ਇਹ ਉਹਨਾਂ ਬਾਬਿਆਂ ਦੀ ਪੈਲੀ ਆ ਤੇ ਸਾਰੀ ਉਹਨੂੰ ਕੀ ਕਹੀਦਾ, ਖਾਲੀ ਆ। ਮਤਲਬ ਕਿ ਇਹਨਾਂ ਨੂੰ ਉਹੀ ਲਾ ਦੇਣੇ ਚਾਹੀਦੇ ਆ ਰੁੱਖ ਈ, ਕਿਉਂਕਿ ਖੇਤੀਬਾੜੀ ਇੱਥੇ ਕੁਛ ਨਹੀਂ ਕਰਦੇ, ਏਦਾਂ ਹੀ ਖਾਲੀ ਪਈ ਆ। ਥੋੜੇ ਬਹੁਤੇ ਉਹਨੂੰ ਕੀ ਕਹੀਦਾ, ਕੁਛ ਨਾ ਕੁਛ ਲਾ ਦਿੰਦੇ ਆ, ਬਾਕੀ ਸਾਰੀ ਖਾਲੀ। ਗੁੱਜਰ ਹੀ ਆ ਇੱਥੇ ਬਸ ਮੱਝਾਂ ਚਾਰਦੇ, ਉਹਨਾਂ ਨੂੰ ਮੌਜਾਂ ਵਾ ਇੱਥੇ, ਵਧੀਆ ਮੱਝਾਂ ਇੱਧਰ। ਉਹ ਗੁੱਜਰਾਂ ਦੀ ਕੁੜੀ ਸੀਗੀ, ਮੋਟਰਸਾਈਕਲ ਚਲਾਉਂਦਾ ਸੀ, ਪਿੱਛੇ ਦੋ ਲੇਡੀਜ਼ ਬਿਠਾਈਆਂ ਹੋਈਆਂ ਸੀ ਤੇ ਬੜੇ ਵਧੀਆ ਤਰ੍ਹਾਂ ਚਲਾਉਂਦਾ ਸੀ। ਬੁਲਟ ਸੀ ਕਰਿਆ, ਮੋਟਰਸਾਈਕਲ ਸੀ ਨਾ? ਬੁਲਟ ਨਹੀਂ ਸੀ, ਮੋਟਰਸਾਈਕਲ ਸੀ। ਹਾਂ, ਮਤਲਬ ਕਿ ਪੈਲੀਆਂ ਜਿਹੜੀਆਂ ਖਾਲੀ ਪਈਆਂ, ਮਨੀ ਹੌਲੀ ਰੱਖ, ਇੱਥੋਂ ਮੋੜ ਐਸੇ ਤੋਂ। ਪੈਲੀਆਂ ਖਾਲੀ ਪਈਆਂ, ਇਹ ਨਹੀਂ ਵੀ ਇੱਥੇ ਰੁੱਖ ਰੁੱਖ ਲਾ ਦਈਏ, ਐਨਵਾਇਰਮੈਂਟ ਸਾਫ਼ ਹੋ ਜਾਊਗਾ ਜਾਂ ਕਿੱਦਾਂ, ਬਸ ਏਦਾਂ ਹੀ ਬੇਜਾਨ ਬੰਜਰ ਪਈਆਂ ਹੋਈਆਂ। ਨਾ ਗੁੱਜਰਾਂ ਨੂੰ ਮੌਜਾਂ, ਸਾਰੇ ਪਸ਼ੂ ਸਾਰਾ ਦਿਨ। ਹੁਣ ਤੇ ਹਰਿਆਲੀ ਬਹੁਤ ਹੋ ਗਈ, ਘਾਹ ਬਹੁਤ ਹੋ ਗਿਆ, ਇੱਥੇ ਚਰਦੀਆਂ ਰਹਿੰਦੀਆਂ। ਤੇ ਚਲੋ ਆਪਾਂ ਪਹੁੰਚ ਚੱਲੇ ਆ ਮਾਰਕੀਟ, ਦੇਖਦੇ ਆ ਆਪਾਂ ਕੀ ਲੈਨੇ ਆ, ਕੀ ਲੈਨੇ ਆ, ਕੀ ਗਰੋਸਰੀ ਲੈਣ ਆਏ ਆ। ਤੇ ਇੱਕ ਸੂਟ ਕੱਟਿਆ, ਉਹਦੀ ਚੁੰਨੀ ਲੈਣੀ ਆ, ਲੈਸ ਲੈਣੀ ਆ, ਬਾਕੀ ਜਾ ਕੇ ਉੱਥੇ ਪਤਾ ਲੱਗੂਗਾ। ਓਕੇ ਜੀ, ਮਿਲਦੇ ਆ ਫੇਰ। ਆ ਦੱਸਿਓ ਕਿਹਨਾਂ ਕਿਹਨਾਂ ਦੇ ਨਿਆਣੇ ਏਦਾਂ ਕਰਦੇ। ਇਹਨੇ ਨਾ ਕਿੰਨੀ ਦੂਰ ਗੱਡੀ ਰੋਕ ਦਿੱਤੀ ਬਾਜ਼ਾਰ ਤੋਂ, ਮਤਲਬ ਕਿ ਕਿੰਨੀ ਦੂਰ ਹੀ, ਗਾਂਹ ਨਹੀਂ ਗਿਆ। ਮੈਂ ਕਿਹਾ, ਮਨੀ, ਇੰਨੀ ਦੂਰ ਤੇਰੀ ਮਦਰ ਕਿੱਦਾਂ ਤੁਰ ਕੇ ਜਾਊਗੀ? ਕਹਿੰਦਾ, ਮੰਮਾ ਲੱਤਾਂ ਨਾਲ। ਮੈਂ ਕਿਹਾ, ਉਹ ਤੇ ਕੁੱਤਿਆ, ਮੈਨੂੰ ਵੀ ਪਤਾ ਲੱਤਾਂ ਨਾਲ ਹੀ ਜਾਣਾ ਕੁੱਤਾ। ਦੇਖ ਲਓ ਨਿਆਣੇ ਅੱਜ ਕੱਲ੍ਹ ਦੇ। ਸਾਡੇ ਟਾਈਮ ਤੇ ਏਦਾਂ ਕਹਿ ਕੇ ਦਿਖਾਓ ਤਾਂ। ਆਹ ਸੂਟ ਸਿਲੈਕਟ ਕੀਤਾ, ਔਰੇਂਜ ਪੇਂਟ ਕੀਤਾ ਹੋਇਆ। ਤਿਆਰ ਹੋ ਕੇ ਬਹੁਤ ਸੋਹਣਾ ਲੱਗੂਗਾ ਨਾ।
ਇਹ ਵੀ ਫੜੋ, ਚੁੰਨੀਆਂ ਨਹੀਂ ਲੱਭਦੀਆਂ, 1400 ਕਿੰਨੇ ਵਾਲਾ, 600 ਰੁਪਏ ਦੇਖੋ, ਪੰਜ ਪੰਜ ਲੈ ਲੈ, ਬਹੁਤ ਚੀਜ਼ ਕੀ।
ਜ਼ਿਆਦੇ ਉਹਨਾਂ ਨੇ।
ਨਾ ਲੈ ਕੇ ਆਵਾਂ? ਅੱਛਾ।
ਥੋੜਾ ਵਧੀਆ ਦਿਖਾ ਦਿਓ।
ਨਹੀਂ, ਮੈਂ ਸੂਟਾਂ ਦੀ ਬਣਾਈ।
ਬਣ ਜਾਣਾ ਜੋ 650, 600 ਵਾਲਾ ਦੇਖੋ ਕੀ ਚੀਜ਼ ਹੈਗੀ ਜੀ।
ਚਿੱਟੀ ਸਲਵਾਰ ਕਦੀ ਪਾਈ ਨਹੀਂ ਅਸੀਂ।
ਉਹ ਸੋਹਣਾ ਲੱਗੇਗਾ।
ਕਦੀ ਪਾਈ ਨਹੀਂ ਅੱਜ ਤਾਈਂ।
ਸਟਾਰਟ ਕੀਤਾ। ਇੱਥੇ ਕਰਾ ਲਈਏ ਜੀ ਆਪਾਂ ਚੁੰਨੀ ਡਾਈ। ਉਹ ਮੈਂ ਲਿਆ ਔਰੇਂਜ ਕਲਰ ਦਾ ਸੂਟ, ਇੱਕੋ ਪਹਿਲਾਂ ਕੱਟਿਆ ਹੋਇਆ ਘਰੇ, ਤੇ ਇਹ ਆਪਾਂ ਹੁਣ ਕਰਾ ਲਈਏ ਜੀ ਚੁੰਨੀ ਡਾਈ। ਇੱਧਰ ਸਾਰੇ ਉਹ ਆ। ਉਹ ਡਿੱਗ ਜਾਣਾ ਉਹਨੇ, ਉਹ ਖਿੱਚ ਕੇ ਲੈ ਕੇ ਜਾਂਦੇ ਆ ਉਹਨੂੰ। ਇਹ ਚੁੰਨੀ ਹਾਫ ਪਿਓਰ ਚ ਵਧੀਆ ਜੀ ਹੈ ਨਾ ਉਹਨਾਂ ਨੇ ਤੇ।
प्योर का है।
ਹਾਂ। ਇੱਕ ਇਕੱਠੀ ਜੀ ਹੋਣ ਲੱਗ ਪੈਂਦੀ ਨਾ, ਉਹ ਨਹੀਂ ਸਹੀ ਰਹਿੰਦੀ।
इकट्ठा यही होगा।
ਇਕੱਠੀ ਹੋ ਗਈ ਹੈ? ਤਾਂ ਹੀ ਇਹਦਾ ਰੇਟ ਤਾਂ ਘੱਟ ਆ, ਪਰ ਮੈਂ ਉਹਨਾਂ ਨੂੰ ਕਿਹਾ ਵੀ ਸੀ ਇਸ ਤੋਂ ਵਧੀਆ ਜਿਹੜੀ ਉਹ ਦਿਓ।
250 का होगा ये।
200?
हाँ, 200 ही।
ਉਹ ਜਾਣਦੇ ਕਰਕੇ 200 ਦਾ, ਉੱਦਾਂ 250 ਦਾ ਹੀ ਦਿੰਦੇ ਆ। ਇੱਥੇ ਬੈਠ।
वो बाद में ले जाना, टाइम लगेगा उसमें, सेट करना है ना उसको।
ਮੈਂ ਉਧਰ ਦੀ ਨਹੀਂ ਚੜਨਾ, ਉਧਰ ਦੀ ਨਹੀਂ ਮੈਂ ਚੜਨਾ, ਨਹੀਂ ਚੜਨਾ ਮੈਂ। ਗੱਡੀ ਮੋੜ, ਡਰਾਈਵਰ, ਡਰਾਈਵਰ। ਆਪੇ ਡਰਾਈਵਰ ਗੱਡੀ ਇੱਥੇ ਲੈ ਕੇ ਆਊਗਾ। ਦੇਖ ਕਿੰਨਾ ਖਿਜਾ ਦਿੱਤਾ ਮੈਂ ਇਹਨੂੰ ਉੱਥੇ। ਇਹਨੂੰ ਮੈਂ ਖਿਜਾ ਦਿੱਤਾ ਉੱਥੇ ਮਾਰਕੀਟ 'ਚ। ਇਹਨੂੰ ਮੈਂ ਕਿਹਾ ਮੈਂ ਕੁਛ ਨਹੀਂ ਲੈਣਾ, ਇੱਕ ਸੂਟ ਜਿਹੜਾ ਉਹਦੀ ਚੁੰਨੀ ਡਾਈ ਕਰਾਉਣੀ। ਮੈਂ ਇੱਕ ਸੂਟ ਹੋਰ ਲੈ ਲਿਆ, ਉਹਦੀ ਵੀ ਚੁੰਨੀ ਡਾਈ ਕਰਾਈ, ਪਹਿਲੇ ਦੀ ਵੀ ਕਰਾਈ, ਹੋਰ ਵੀ ਕਈ ਕੁਛ। ਲੇਡੀਜ਼ ਜੋ ਕਹਿ ਕੇ ਲੈ ਕੇ ਆਉਂਦੀਆਂ ਹੁੰਦੀਆਂ ਨਾ, ਉਹ ਤੋਂ ਦੁੱਗਣਾ ਸੋਚ ਕੇ ਚੱਲਿਆ ਕਰੋ। ਸੁਣ ਪਿਆ? ਹਾਂ, ਕੱਲ ਨੂੰ ਤੇਰਾ ਵਿਆਹ ਵੀ ਹੋਣਾ, ਫੇਰ ਕੀ ਕਰੂੰਗਾ? ਮੇਰੀ ਨੂੰਹ ਨੂੰ ਉਦਾਂ ਹੀ ਲੈ ਕੇ ਜਾਇਆ ਕਰੂ ਘੁਮਾ ਕੇ, ਐਵੇਂ ਹੀ ਬਸ ਫਾਰਮੈਲਿਟੀ ਕਰਕੇ। ਮੈਂ ਆਪਦੀ ਨੂੰਹ ਨੂੰ ਸਿਖਾ ਕੇ ਭੇਜਿਆ ਕਰਨਾ। ਮੈਂ ਕਹਿਣਾ ਇਹਨੂੰ ਦੱਸੀ ਥੋੜਾ ਤੇ ਉੱਥੇ ਜਾ ਕੇ ਇਹਨੂੰ 3-4 ਘੰਟਿਆਂ ਤੋਂ ਪਹਿਲਾਂ ਬਾਜ਼ਾਰ ਚੋਂ ਨਿਕਲਣਾ ਨਹੀਂ।
ਹੁਣ ਜੀ ਆਪਾਂ ਲੈ ਲਈਏ ਸਬਜ਼ੀ, ਰੋਜ਼ ਧਰਨ ਦਾ ਪੰਗਾ। ਅੱਜ ਰਾਮਾ ਤੋਰੀਆਂ ਲੈ ਕੇ ਜਾਂਦੇ ਆ। ਇਹ ਖਾਊਗਾ ਤਾਂ ਇਹਦੀ ਮਰਜ਼ੀ, ਅੱਬਲ ਤੈਨੂੰ ਖਵਾਊਂ ਦੇਖੀ। ਲੈ ਲਓ ਤੋਰੀਆਂ ਇੱਥੇ ਵੀ ਬਈਆਂ ਹੀ ਆ। ਚਲੋ ਭਾਈ ਸਾਹਿਬ ਬੰਦ ਆ ਦੁਕਾਨ ਜਿੱਥੋਂ ਲਈਦਾ, ਤੋਰੀਆਂ ਵੀ ਬਈਆਂ ਹੀ ਆ। ਤੇ ਹੁਣ ਆਪਾਂ ਲੈ ਲਈਏ ਜੀ ਗਰੋਸਰੀ। ਪਹਿਲਾਂ ਅਸੀਂ ਮਾਰਕੀਟ ਚਲੇ ਗਏ ਹੋਰ ਸਮਾਨ ਲੈਣ, ਗਰੋਸਰੀ ਲਈ ਨਹੀਂ, ਹੁਣ ਲੈਣੀ ਆ। 6 ਵੱਜ ਗਏ ਆ, ਘਰ ਜਾਂਦੇ ਅਸੀਂ ਲੇਟ ਹੋ ਜਾਣਾ। ਜਾ ਕੇ ਮੈਂ ਕੁਝ ਬਣਾਉਣਾ ਵੀ ਆ, ਕੁਛ ਹੀ ਨਹੀਂ ਸਮਝ ਲੱਗਦੀ ਕੀ ਬਣਾਈਏ। ਤੇ ਚਲੋ ਜੀ ਹੁਣ ਆਪਾਂ ਲੈਂਦੇ ਆ ਗਰੋਸਰੀ, ਘਰੇ ਜਾ ਕੇ ਤੁਹਾਨੂੰ ਦਿਖਾਵਾਂਗੇ ਨਵਾਂ ਸੂਟ। ਦੇਖ ਲਓ ਮੰਡੀ ਵਿੱਚ ਦੀ ਵੀ ਅਜੂਬਾ ਦਿਖਾਉਂਦੇ ਆ। ਗੋਲ ਗੱਪੇ, ਬਰਗਰ, ਟਿੱਕੀਆਂ, ਟਿੱਕੀਆਂ ਨਹੀਂ ਆ, ਗੋਲ ਗੱਪੇ, ਬਰਗਰ ਤੇ ਉਹ, ਪਰ ਅਸੀਂ ਕੁਛ ਨਹੀਂ ਖਾ ਸਕਦੇ ਇਹਨਾਂ ਚੋਂ। ਨੋ, ਮੈਂ ਨਹੀਂ ਖਾ ਸਕਦਾ, ਮੈਂ ਨਹੀਂ ਖਾ ਸਕਦੀ, ਮੈਂ ਗੋਲ ਗੱਪੇ ਵੀ ਨਹੀਂ ਖਾ ਸਕਦੀ, ਉਹ ਵੀ ਮੈਨੂੰ ਉਹ ਕਰਦੇ ਆ। ਮਨੀ ਇੱਧਰ ਜਾਣਾ ਆਪਾਂ ਅਗਰਵਾਲ।
ਪਤਾ ਮੈਨੂੰ, ਮੇਰਾ ਦਿਮਾਗ ਹੈਗਾ।
ਮਨੀ ਤੇਰਾ ਦਿਮਾਗ ਹੈਗਾ, ਪਰ ਮੈਨੂੰ ਇਦਾਂ ਲੱਗੂ ਤੈਨੂੰ ਭੁੱਲ ਗਿਆ। ਡੈਂਟਿਸਟ ਮੇਰੇ ਬੰਦ ਆ, ਨਹੀਂ ਤੇ ਮੈਂ ਜਿਹੜਾ ਉਹ ਕੈਪ ਚੜਾਇਆ ਹੋਇਆ ਚੈੱਕ ਕਰਾ ਜਾਣਾ ਸੀ। ਕਲੀਨਿਕ ਬੰਦ ਆ। ਤੇ ਬਸ ਇਦਾਂ ਹੀ ਹੁੰਦੀ ਨਾ, ਨਾ ਨਿਆਣੇ ਦੇਖਦੇ ਗਾਂਹ ਵਾਲੇ। ਇਹ ਆ ਗਿਆ ਜੀ ਗਰੋਸਰੀ ਸਟੋਰ, ਲੈ ਲਈਏ ਆਪਾਂ ਗਰੋਸਰੀ।
ਉੱਥੇ ਜਾਣਾ ਉਹ ਬਿੱਲੂ ਅੰਦਰ ਨਹੀਂ ਪਹਿਲਾਂ
ਹਾਂ ਕੀ ਹੋਊਗਾ ਨਾ ਨੂੰ ਇਹ ਜਿਹੜਾ ਉਹ ਖਾਂਦੇ ਹੁੰਦੇ ਸੀ, ਕੀ ਹੈ ਇਹਦਾ, ਸ਼ਾਹੀ ਆਮ ਪਾਪੜ। ਹੁਣ ਤਾਂ ਇਹ ਵੀ ਨਹੀਂ ਖਾ ਸਕਦੇ। ਇਹ ਆਪਣੀ ਗਰੋਸਰੀ, ਮੇਰੀ ਗਰੋਸਰੀ ਆਪਣੀ ਘੱਟ ਆ। ਦੇਖ ਇਹਦਾ ਸਮਾਨ ਆ, ਇੰਨੀ ਚਿੱਲੀ, ਇੰਨੀ ਇੰਨੀ ਚਿੱਲੀ ਵਾਲੀ। ਮੈਂ ਛਿੱਤਰ ਖਾਣੇ ਮੈਂ ਤਾਂ ਦੇਖੀ ਕਿਸੇ ਦਿਨ। ਹੁਣ ਆਪਾਂ ਗੱਡੀ ਨੂੰ ਭੋਜਨ ਕਰਾ ਲਈਏ। ਗਾੜੀ ਮੈਂ ਤੇਲ ਡਲਵਾ ਲੋ। ਸਸਤਾ ਨਹੀਂ ਹੋਇਆ ਅਜੇ ਵੀ ਤੇਲ ਨਾ?
ਨਹੀਂ, ਇਹ ਤੇ ਜਿੱਦਾਂ ਤੇਲ ਦੀ ਉਹ ਵਾਲੇ ਨਾਲੋਂ ਨਾ ਡੈਂਸਿਟੀ ਘੱਟ ਜ਼ਿਆਦਾ ਹੁੰਦੀ, ਜਿਹਦੇ ਕਰਕੇ ਇਹ ਐਵਰੇਜ ਵਧੀਆ ਦਿੰਦਾ ਹੁੰਦਾ।
ਕਿਹੜਾ, ਪ੍ਰੀਮੀਅਮ ਵਾਲਾ?
ਹਾਂ, ਇਹਦੇ ਨਾਲ ਇੰਜਨ ਨੂੰ ਇੰਨਾ ਫਰਕ ਨਹੀਂ ਪੈਂਦਾ।
ਓਕੇ। ਉਹ ਬੰਦ ਆ ਨਾਲੇ ਕਹਿੰਦਾ ਉਹ।
ਉਹ ਕਹਿੰਦਾ ਗਰਮੀ ਕਰਕੇ ਸਾਨੂੰ ਇਹ ਬੰਦ ਕਰਨਾ ਪੈਂਦਾ ਹੈ ਜ਼ਿਆਦਾ ਤੇਜ਼ ਕਰਕੇ।
ਹੁਣ ਤਾਂ ਬੰਦ ਹੁੰਦਾ ਫੋਨ ਹਨਾ? ਇਹਨਾਂ ਨੇ ਤਾਂ ਲਿਖ ਕੇ ਵੀ ਨਹੀਂ ਲਾਇਆ ਵੀ ਫੋਨ ਬੰਦ ਰੱਖੋ।
It's India.
ਬਾਹਰ ਨਹੀਂ ਉਹਨੂੰ ਕੀ ਕਹੀਦਾ, ਉੱਥੇ ਹੋਇਆ ਨਾ ਰਿਸਟ੍ਰਿਕਸ਼ਨਸ ਹੁੰਦੀਆਂ। ਪਹਿਲਾਂ ਹੀ ਡਿੱਗੀ ਖੋਲ ਦੇ।
ਡਿੱਗੀ ਥੋੜੀ ਥੋੜੀ।
ਉਹ ਸੌਰੀ, ਟੱਕਣ।
ਢੱਕਣ ਦੋਹਰਾ ਹੁੰਦਾ ਵਿੱਚ ਲੱਗਾ ਆ।
ਝੋਨਾ ਲੱਗ ਗਿਆ। ਸੂਰਜ ਦੇਖ ਮਨੇ, ਇਦਾਂ ਘਰ ਹੋਣਾ ਚਾਹੀਦਾ ਨਾ, ਇਦਾਂ ਮਤਲਬ ਕਿ ਖੇਤ ਹੋਣ ਤੇ ਖੇਤਾਂ ਲਾਗੇ ਘਰ ਆਪਣਾ ਨਾ, ਫੇਰ ਡੇਅਰੀ ਫਾਰਮ ਖੋਲ੍ਹਿਆ ਆਪਦਾ। ਚਲੋ ਖੋਲਾਂਗੇ ਮਨੀ ਆਪਾਂ ਕਿਸੇ ਟਾਈਮ। ਬਾਹਰ ਬੂਰ ਨਹੀਂ ਆਪਾਂ ਭੇਜਣਾ ਤੈਨੂੰ, ਇੱਥੇ ਵਧੀਆ ਕੰਮ ਕੋਈ ਖੋਲਣਾ। ਬਾਹਰ ਜਾਣਾ ਬੰਦ ਕਰੋ। ਜਦੋਂ ਮੈਂ ਉਹਨੂੰ ਕੀ ਕਹੀਦਾ ਗਈ ਸੀ ਨਾ ਫੋਰਨ, ਮਤਲਬ ਕਿ ਦੋ ਵਾਰੀ ਗਈ। ਜਦੋਂ ਮੈਂ ਵਾਪਸ ਆਈ, ਇੱਕ ਤਾਂ ਮੈਨੂੰ ਥੋੜੀ ਹੈਲਥ ਪ੍ਰੋਬਲਮਸ ਕਰਕੇ ਮੈਂ ਉੱਥੇ ਕੋਈ ਕੰਮ ਨਹੀਂ ਕੀਤਾ, ਮੈਂ ਘਰ ਹੀ ਰਹਿੰਦੀ ਹੁੰਦੀ ਸੀਗੀ। ਪਹਿਲੀ ਵਾਰੀ ਤਾਂ ਕਦੀ ਘੁੰਮਣ ਵੀ ਕਿਤੇ ਨਹੀਂ ਗਈ। ਜਦੋਂ ਦੂਜੀ ਵਾਰੀ ਗਈ ਸੀਗੀ, ਫਿਰ ਮਨੀ ਹੁਣਾਂ ਨਾਲ ਇਹਨਾਂ ਨਾਲ ਘੁੰਮਣ ਬਾਹਰ ਚਲੇ ਚਲੇ ਜਾਂਦੀ ਹੁੰਦੀ ਸੀਗੀ। ਤੇ ਜਦੋਂ ਮੈਂ ਆਈ, ਸਾਰਿਆਂ ਨੂੰ ਇੱਥੇ ਰੋਲਾ, ਉਹ ਬਾਹਰੋਂ ਆਈ ਆ, ਇਹ ਵੀ ਕੰਮ ਕਰਦੀ ਹੋਣੀ ਆ, ਕਿੰਨੇ ਪੈਸੇ ਇਹਨੇ ਬਣਾ ਲਏ ਹੋਣੇ ਆ। ਮਤਲਬ ਕਿ ਬਾਹਰ ਦੇਸ਼ ਨੂੰ ਲੈ ਕੇ, ਮੈਂ ਫੋਰਨ ਕੰਟਰੀਜ਼ ਨੂੰ ਲੈ ਕੇ ਲੋਕਾਂ ਨੂੰ ਇੰਨੇ ਓਹਲੇ ਆ ਵੀ ਘਰੇ ਜਿਹੜਾ ਜਾਂਦਾ ਉੱਥੇ ਜਾਂਦਿਆਂ ਹੀ ਕੰਮ ਤੇ ਲੱਗ ਜਾਂਦਾ, ਬਸ ਜਾਂਦਿਆਂ ਹੀ ਕਮਾਈ ਕਰਨ ਲੱਗ ਪੈਂਦਾ, ਹਨਾ ਮਨੀ?
ਹੂੰ।
ਜਦ ਕਿ ਰਿਐਲਿਟੀ ਤੇ ਇਹ ਵਾ ਵੀ ਕੰਮ ਮਿਲ ਤਾਂ ਜਾਂਦੇ ਕੰਮ, ਇਹ ਨਹੀਂ ਵੀ ਕੰਮ ਨਹੀਂ ਗੇ, ਕੰਮ ਹੈਗੇ ਵੀ ਆ। ਕਿਸਮਤ ਚੰਗੀ ਵਾਲਿਆਂ ਨੂੰ ਜਾਂਦਿਆਂ ਨੂੰ ਕੰਮ ਮਿਲ ਵੀ ਜਾਂਦੇ, ਪਰ ਲੋਕਾਂ ਨੂੰ ਇਹ ਕਈਆਂ ਨੂੰ ਨੌਲੇਜ ਨਹੀਂ ਵੀ ਜਿਹੜਾ ਸ਼ੈਂਗਨ ਵੀਜ਼ੇ ਤੇ ਜਾਂਦਾ ਜਾਂ ਟੂਰਿਸਟ ਵੀਜ਼ੇ ਤੇ ਜਾਂਦਾ ਵੀ ਉਹ ਕੰਮ ਨਹੀਂ ਕਰ ਸਕਦਾ। ਉਹ ਜਸਟ ਐਜ਼ ਅ ਟੂਰਿਸਟ ਗਿਆ ਤੇ ਐਜ਼ ਅ ਟੂਰਿਸਟ ਹੀ ਰਹਿ ਸਕਦਾ ਉਹ, ਤੇ ਕੰਮ ਵਗੈਰਾ ਜਿਹੜਾ ਕੋਈ ਨਹੀਂ ਕਰ ਸਕਦਾ। ਮੇਰਾ ਤਾਂ ਇੰਨਾ ਰੋਲਾ ਪੈ ਗਿਆ ਸੀ ਵੀ ਇਹ ਵੀ ਚੰਗੇ ਪੈਸੇ ਕਮਾ ਕੇ ਆਈ ਹੋਣੀ ਆ, ਜਦ ਕਿ ਅਸੀਂ ਤੇ ਘਰੋਂ ਘਰੋਂ। ਇੱਕ ਲੋਕਾਂ ਨੂੰ ਇਹ ਵੀ ਨਹੀਂ ਪਤਾ ਲੱਗਦਾ ਵੀ ਇਨਸਾਨ ਨੂੰ ਹੈਲਥ ਪ੍ਰੋਬਲਮਸ ਆ, ਫੇਰ ਕੰਮ ਕਿੱਦਾਂ ਕਰੂਗਾ। ਇਸ ਕਰਕੇ ਬਾਹਰਲਾ ਦੇਸ਼ ਤੇ ਲੋਕਾਂ ਨੇ ਇਦਾਂ ਬਣਾਇਆ ਹੋਇਆ ਕਈਆਂ ਨੇ ਵੀ ਜਿੱਦਾਂ ਇਨਸਾਨ ਜਾਂਦਾ ਉੱਥੇ ਰੁੱਖਾਂ ਨਾਲ ਪੈਸੇ ਲੱਗੇ ਆ ਤੇ ਤੋੜ ਕੇ ਲੈ ਆਓ, ਬਸ ਠੀਕ ਆ। ਦੇਖੋ, ਇੰਨੀ ਪੈਲੀ ਖਾਲੀ ਆ, ਕਾਸ਼ ਬਾਬਿਆਂ ਨੂੰ ਪੁੱਛ ਕੇ ਪੈਲੀ ਲੈ ਲਈਏ ਇਹੋ ਥੋੜੀ ਬਹੁਤੀ, ਹਨਾ ਮਨੀ, ਆਪਦਾ ਕੰਮ ਖੋਲਣ ਨੂੰ। ਦੇਖਿਓ ਇੱਥੇ ਨਾ ਗੁੱਜਰਾਂ ਦੀਆਂ ਕਿੰਨੀਆਂ ਮੱਝਾਂ, ਗੁੱਜਰਾਂ ਨੂੰ ਵੀ ਮੌਜਾਂ, ਮੱਝਾਂ ਨੂੰ ਵੀ ਮੌਜਾਂ। ਹਾਂ, ਇਹ ਮੱਝਾਂ ਕਿੰਨੀਆਂ ਚਰਨ ਡਈਆਂ ਗੁੱਜਰਾਂ ਦੀਆਂ। ਦੇਖੋ, ਇਹਨਾਂ ਨੇ ਆਪਣੇ ਪੰਜਾਬ 'ਚ ਆ ਕੇ ਇੰਨੀ ਤਰੱਕੀ ਕਰ ਲਈ ਤੇ ਆਪਾਂ ਲੋਕ ਆਪਣੇ ਕੰਮ ਜਿਹੜੇ ਉਹ ਛੱਡੀ ਜਾਂਦੇ। ਆਪਾਂ ਇਹਨਾਂ ਤੇ ਡਿਪੈਂਡ ਹੋਈ ਜਾਂਦੇ ਦੁੱਧ ਵਾਸਤੇ, ਤੇ ਕਿੱਥੇ ਆਪਾਂ ਆਪ ਹੀ ਕੰਮ ਕਰਦੇ ਸੀ। ਦੇਖਣਾ ਮੈਂ ਕਿਸੇ ਦਿਨ ਮੈਂ ਨਾ ਗਾਂ ਜਾਂ ਮੱਝ ਲਿਆ ਕੇ ਰੱਖ ਲੈਣੀ। ਸਹੀ ਮਨੀ? ਸਿਰਫ ਇੱਕ ਮਨੀ ਦੀ ਸਟੱਡੀ ਕਰਕੇ ਨਹੀਂ ਮੈਂ ਰੱਖਦੀ, ਨਹੀਂ ਤਾਂ ਮੈਨੂੰ ਕੋਈ ਪ੍ਰੋਬਲਮ ਨਹੀਂ, ਮੈਂ ਰੱਖ ਸਕਦੀ ਹਾਂ, ਕੇਅਰ ਵੀ ਕਰ ਸਕਦੀ ਹਾਂ। ਚਲੋ ਦੇਖਾਂਗੇ, ਫਿਲਹਾਲ ਤਾਂ ਆਪਾਂ ਨਾ ਲੋਕਾਂ ਦੀਆਂ ਮੱਝਾਂ ਗਾਵਾਂ ਦੇਖ ਲਈਏ। ਆਹ ਦੇਖ ਲਿਓ, ਇਹ ਵੀ ਗੁੱਜਰਾਂ ਦੀਆਂ ਹੀ ਆ। ਕਿੰਨਾ ਦੇਖੋ ਹਰਾ ਭਰਾ, ਹਰਾ ਭਰਿਆ, ਹਰਿਆ ਭਰਿਆ। ਏਦਾਂ ਜ਼ਮੀਨਾਂ ਵੇਚੀ ਜਾਂਦੇ ਆ, ਦੇਖੋ ਏਦਾਂ ਦੇ ਉਹ ਖੁੱਲੀ ਜਾਂਦੇ ਆ ਬਸ ਕੋਲਡ ਸਟੋਰ।
ਮੰਡੀ ਆ।
ਮੰਡੀ ਆ?
ਪ੍ਰਾਈਵੇਟ, ਜਿੱਦਾਂ ਇੱਕ ਬੰਦੇ ਦੀ ਆ ਇਕੱਲੇ।
ਬਸ ਕਿਸੇ ਟਾਈਮ ਜ਼ਮੀਨਾਂ ਜਿੰਨੀਆਂ ਰੋਡ ਤੇ ਆ, ਸਾਰੇ ਇਹੀ ਕੁਝ ਖੁੱਲ ਜਾਣਾ। ਇੱਥੇ ਅਸੀਂ ਰੱਖੇ ਹੁੰਦੇ ਸੀ ਜੀ ਪਸ਼ੂ। ਦੇਖਾਂਗੇ ਇੱਕ ਅੱਧੀ ਗਾਂ ਜਾਂ ਕੋਈ ਪਸ਼ੂ ਰੱਖਦੇ ਆ ਫਿਰ ਦੁਬਾਰਾ। ਜਾਮਨਾਂ ਕਿੰਨੀਆਂ ਲੱਗੀਆਂ ਹੋਈਆਂ, ਜਾਮਨਾਂ ਹਨੇਰੇ ਕਰਕੇ ਦਿਖਦੀਆਂ ਨਹੀਂ। ਇਸ ਵਾਰ ਆ ਅੰਬ ਦੇ ਬੂਟੇ ਨੂੰ ਅੰਬ ਹੀ ਲੱਗੇ ਸੀ ਕਿੰਨੇ ਸਾਲ ਨਹੀਂ। ਉਹਨਾਂ ਦੇ ਕਿੱਦਾਂ ਉੱਗ ਗਿਆ ਘਾਹ। ਇੰਨੀ ਜਗ੍ਹਾ ਅਸੀਂ ਖਾਲੀ ਕਰਾਈ ਆ, ਮੀਨਸ ਕਿ ਪੱਧਰੀ ਕਰਾਉਣੀ ਆ, ਇੱਥੇ ਰੁੱਖ ਲਾਉਣੇ ਆ। ਹਾਂ, ਸਾਰੀ ਦੇ ਵਿੱਚ ਰੁੱਖ ਲਾ ਦੇਣੇ, ਸਾਰੀ 'ਚ ਰੁੱਖ ਲਾਵਾਂਗੇ। ਆ ਬਾਪੂ ਨੇ ਇੱਕ ਹੋਰ ਅੰਬ ਦਾ ਬੂਟਾ ਲਾਇਆ। ਆ ਅੰਬ ਦਾ ਬੂਟਾ ਲਾਏ ਨੂੰ ਮੈਂ ਕਿੰਨੇ ਸਾਲ ਹੋ ਗਏ। ਇਹਨੂੰ ਬੂਰ ਪੈਂਦਾ, ਝੜ ਜਾਂਦਾ, ਦਵਾਈਆਂ ਵੀ ਪਾਈਆਂ, ਪਰ ਇਹਨੂੰ ਅੰਬ ਲੱਗਦੇ ਹੀ ਨਹੀਂ। ਪਤਾ ਨਹੀਂ ਇਹਨੂੰ ਕੀ ਪ੍ਰੋਬਲਮ ਆ। ਤੇ ਮੈਂ ਕਿਹਾ ਇੱਥੇ ਹੀ ਅਸੀਂ ਆਪਾਂ ਕਰ ਲੈਂਦੇ ਅੱਜ ਦੇ ਵਲੌਗ the and. ਚਲੋ ਜੀ, ਸੋਹਣੀ ਜਗ੍ਹਾ, ਹਰਿਆ ਭਰਿਆ ਸਾਰਾ, ਬਹੁਤ ਇੱਥੇ ਮਤਲਬ ਕਾਮ ਕੂਲ ਜਿਹਾ ਮਾਹੌਲ ਹੁੰਦਾ। ਤੇ ਇਹਦੇ ਨਾਲ ਹੀ ਕਰਦੇ ਹਾਂ ਜੀ ਆਪਾਂ ਅੱਜ ਦੇ ਵਲੌਗ the and. ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਬਾਏ ਬਾਏ ਸਾਰਿਆਂ ਨੂੰ।